ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰ ਲੈਣਾ। ਦੋਸਤੋ, B F A ਮੇਲੇ ਦੇ ਉੱਤੇ ਅੱਜ ਉਹ ਝੋਟੀ ਪਹੁੰਚੀ ਹੋਈ ਆ ਜੋ ਕਿ ਚਾਰ ਦੰਦ ਭਲੂਣ ਝੋਟੀ ਨੇ ਇੱਕੀ ਕਿਲੋ ਛੇ ਗ੍ਰਾਮ ਦੁੱਧ ਚਵਾਇਆ ਸੀ। ਅੱਜ ਤੁਹਾਡੀ ਉਸ ਮਾਲਕ ਨਾਲ ਵੀ ਗੱਲਬਾਤ ਕਰਾਉਂਦੇ ਆ। ਤੇ ਇਸ ਮੱਝ ਦੇ ਪਿੱਛੇ ਜੋ ਇਹ ਕੱਟਾ ਗਾ ਜੀ, ਤੁਸੀਂ ਦੇਖ ਸਕਦੇ ਹੋ, ਇਹ ਡਾਇਰੈਕਟ ਕ੍ਰੋਸ ਦਾ ਹੈਗਾ ਜੀ, ਜੇ ਵਨ ਜੱਸੀ ਬਾਗ ਵਾਲੇ ਆ, ਜਿਹੜਾ ਵੀਰ ਅਮਨਦੀਪ ਕੋਲੇ ਆ ਕੱਟਾ। ਤੇ ਇਹ ਜੇ ਵਨ ਦਾ ਬਾਪ ਆ ਜਿਹੜਾ ਉਹ ਚੌਦਾਂ ਸੱਤਰ ਦਸ ਆ। ਤਾਂ ਇਹ ਬੱਚਾ ਦੇਖੋ ਜੀ, ਤਿੰਨ ਪੀੜ੍ਹੀਆਂ ਵਾਲਾ ਰਿਕਾਰਡ ਵਾਲਾ ਬੁੱਲ ਬਣ ਗਿਆ ਜੀ। ਤੇ ਤੁਸੀਂ ਅੱਗੇ ਵੀਰ ਨਾਲ ਗੱਲਬਾਤ ਕਰਾਉਂਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਤੁਸੀਂ ਇਹ ਦੱਸੋ ਜੀ, ਤੁਹਾਡੀ ਝੋਟੀ ਨੇ ਜਦੋਂ ਪਹਿਲੇ ਸੂਏ ਕਿੰਨਾ ਦੁੱਧ ਕੱਢ ਰਹੀ ਹੈ ਜੀ ਹੁਣ ਇਹ ਇਸ ਟਾਈਮ?
ਇੱਕੀ ਕਿਲੋ ਛੇ ਗ੍ਰਾਮ ਬਾਈ ਜੀ, ਲਾਈਵ ਚੁਆਈ ਕਰਾਈ ਹੋਈ ਹੈ ਜੀ।
ਹਾਂਜੀ, ਪੀਬੀ ਇਕੱਤੀ ਰਾਮਨਾ ਦੇ ਹਾਂ ਰਮਨਦੀਪ ਦੇ ਉੱਪਰ ਕਰਾਈ ਹੋਈ ਹੈ ਜੀ।
ਰਮਨ ਦੇ ਨਾਮ ਪੀ ਇਕੱਤੀ ਰਮਨਦੀਪ।
ਤੇ ਇਹ ਤੁਹਾਡੀ ਜਿਹੜੀ ਇਹ ਮੱਝ ਹੈ ਜੀ, ਕਿਹੜੇ ਬੁੱਲ ਦੀ ਹੈ ਜੀ ਇਹ?
ਇਹ ਅਨਮੋਲ ਦੀ ਜੀ।
ਇਹ ਸੀਮਨ ਦੀ ਹੈ ਕਿ ਡਾਇਰੈਕਟ ਕ੍ਰਾਸ ਦੀ ਹੈ ਜੀ?
ਡਾਇਰੈਕਟ ਕ੍ਰਾਸ ਦੀ ਹੈ ਜੀ।
ਅੱਛਾ ਜੀ, ਜਿਹੜਾ ਇਹ ਕੱਟਾ ਗਾ ਜੀ, ਵੀਰ ਜੀ ਤੁਸੀਂ ਅੱਜ ਜ਼ਰੂਰ ਦੱਸੋ ਜੀ ਇਹ, ਕਿਉਂਕਿ ਕਈ ਵਾਰ ਆਪਾਂ ਵੀਡੀਓ ਬਣਾ ਲੈਂਦੇ ਆ ਜਾਂ ਕੋਈ ਚੰਗਾ ਬੱਚਾ ਆ ਜਾਂਦਾ ਤਾਂ ਉਸ ਤੋਂ ਬਾਅਦ ਉਸ ਦਾ ਬਾਪ ਬਦਲੇ ਜਾਂਦੇ ਨੇ। ਅੱਜ ਵੀਡੀਓ ਆਪਾਂ ਇਸੇ ਕਰਕੇ ਰਿਕਾਰਡ ਕਰ ਰਹੇ ਹਾਂ ਜੋ ਕਿ ਮਾਲਕ ਵੀ ਸਾਹਮਣੇ ਖੜਾ ਗਾ ਤੇ ਬੱਚਾ ਵੀ ਅੱਜ ਕੋਲੇ ਖੜਾ ਗਾ ਤੇ ਨਾਲ ਹੀ ਮੱਝ ਖੜੀ ਆ। ਵੀਰ ਜੀ, ਇਹ ਜ਼ਰੂਰ ਦੱਸੋ ਜੀ, ਇਹ ਕਿਹੜੇ ਬੁੱਲ ਦਾ ਬੱਚਾ ਗਾ ਜੀ ਇਹ?
ਜੱਸੀ ਬਾਗ ਸਿੰਘ ਹੈ ਜੀ, ਬਾਗ ਵਾਲੀ ਹੈ ਜੀ।
ਹਾਂ ਹਾਂਜੀ ਹਾਂਜੀ।
ਅਮਨਦੀਪ ਸਿੰਘ ਨਾਂ ਹੈ ਜੀ।
ਹਾਂਜੀ ਹਾਂਜੀ।
ਉਹਦੇ ਕੋਲੇ ਸਾਨ ਹੈ ਜੀ।
ਹਾਂਜੀ।
ਉਸਦਾ ਬੱਚਾ ਜੀ ਡਾਇਰੈਕਟ ਕ੍ਰਾਸ।
ਜੇ ਵਨ ਕਹਿ ਦਿੰਦੇ ਨੇ ਜੀ ਉਹਨੂੰ।
ਹਾਂਜੀ, ਜੇ ਵਨ ਜੀ।
ਹਾਂਜੀ ਹਾਂਜੀ। ਹਾਂਜੀ ਵੀਰ ਜੀ, ਜੇ ਵੀਡੀਓ ਵਧੀਆ ਲੱਗੀ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਦੀ ਅਪਡੇਟ ਜ਼ਰੂਰ ਦਿਖਾਇਆ ਕਰਾਂਗੇ। ਇਸੇ ਕਰਕੇ ਹੀ ਆਪਾਂ ਵੀਡੀਓ ਤਾਂ ਦਿਖਾ ਰਹੇ ਹਾਂ ਕਿਉਂਕਿ ਜੋ ਨਵੇਂ ਪਸ਼ੂ ਪਾਲਕ ਨੇ ਉਹਨਾਂ ਦਾ ਉਤਸ਼ਾਹ ਵਧੇ ਤੇ ਪਸ਼ੂਆਂ 'ਚ ਰੁਝਾਨ ਵਧੇ ਤੇ ਆਪਣੇ ਘਰੇ ਦੁੱਧ ਦੀ ਪ੍ਰੋਡਕਸ਼ਨ ਵਧਾਉਣ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।